ਪੰਜਾਬ ਪੁਲਿਸ ਹੁਣ ਨਹੀਂ ਦੇਖੇਗੀ ਮੋਬਾਈਲ ਉੱਤੇ ਰੀਲਾਂ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਜਾਰੀ ਕਰ ਦਿੱਤੀਆਂ ਹਦਾਇਤਾਂ। ਜੀ ਹਾਂ, ਅਕਸਰ ਡਿਊਟੀ ਦੌਰਾਨ ਮੋਟਰ ਤੁਸੀਂ ਦੇਖਦੇ ਹੋਵੋਗੇ ਕਿ ਪੁਲਿਸ ਮੁਲਾਜ਼ਮ ਮੋਬਾਈਲ ਦੇਖਦੇ ਹੋਏ ਨਜ਼ਰ ਆਉਂਦੇ ਹੁੰਦੇ ਸੀ, ਰੀਲਾਂ ਦੇਖਦੇ ਹੋਏ ਨਜ਼ਰ ਆਉਂਦੇ ਹੁੰਦੇ ਸੀ, ਵਿਅਸਤ ਰਹਿੰਦੇ ਸੀ ਮੋਬਾਈਲ ਦੇ ਵਿੱਚ ਤੇ ਕਈ ਵਾਰੀ ਤਾਂ ਕਈ ਵਾਰੀ ਹਾਦਸੇ ਵੀ ਹੋ ਜਾਂਦੇ ਹੈਗੇ ਸੀ, ਜਿਹਦੀ ਅਕਸਰ ਸ਼ਿਕਾਇਤਾਂ ਕਮਿਸ਼ਨਰ ਨੂੰ ਮਿਲਦੀਆਂ ਰਹਿੰਦੀਆਂ ਹੈਗੀਆਂ ਸੀ। ਲੇਕਿਨ ਹੁਣ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਇੱਕ ਗਾਈਡਲਾਈਨ ਜਾਰੀ ਕਰ ਦਿੱਤੀ ਗਈ ਹੈਗੀ ਹੈ ਕਿ ਜਿਹੜਾ ਵੀ ਮੁਲਾਜ਼ਮ ਟ੍ਰੈਫਿਕ ਦੇ ਵਿੱਚ ਡਿਊਟੀ ਤੋਂ ਨਿਭਾਉਂਦਾ ਹੋਇਆ ਨਜ਼ਰ ਆਉਂਦਾ ਹੋਏਗਾ, ਉਹ ਰੀਲਾਂ ਨਹੀਂ ਦੇਖੇਗਾ, ਬਸ ਆਪਣੀ ਡਿਊਟੀ ਦੇ ਵਿੱਚ ਹੀ ਧਿਆਨ ਦੇਵੇਗਾ। ਪਹਿਲਾਂ ਅਕਸਰ ਤੁਸੀਂ ਇਹਨਾਂ ਨੂੰ ਰੀਲਾਂ ਦੇਖਦੇ ਹੋਏ ਮੋਬਾਈਲ ਚਲਾਉਂਦੇ ਨਜ਼ਰ ਆਉਂਦੇ ਹੋਵੋਗੇ, ਲੇਕਿਨ ਹੁਣ ਇਹ ਨਹੀਂ ਦੇਖਣਗੇ ਰੀਲਾਂ, ਨਹੀਂ ਦੇਖਣਗੇ ਮੋਬਾਈਲ। ਕੋਈ ਖਾਸ ਮੋਬਾਈਲ ਹੋ ਕਾਲ ਆਏਗੀ ਤਾਂ ਉਹ ਤਾਂ ਜ਼ਰੂਰ ਅਟੈਂਡ ਕੀਤੀ ਜਾਏਗੀ, ਲੇਕਿਨ ਰੀਲਾਂ ਦੇਖਦੇ ਹੋਏ ਤੁਹਾਨੂੰ ਨਹੀਂ ਨਜ਼ਰ ਆਉਣਗੇ। ਇਹ ਖਾਸ ਉਪਰਾਲਾ ਜਿਹੜਾ ਅੰਮ੍ਰਿਤਸਰ ਕਮਿਸ਼ਨਰ ਵੱਲੋਂ ਕੀਤਾ ਗਿਆ ਗਿਆ। ਤੁਹਾਨੂੰ ਕਿਵੇਂ ਦਾ ਲੱਗਾ ਅੰਮ੍ਰਿਤਸਰ ਕਮਿਸ਼ਨਰ ਦਾ ਇਹ ਖਾਸ ਉਪਰਾਲਾ? ਕਮੈਂਟ ਕਰਕੇ ਜ਼ਰੂਰ ਦਿਓ, ਦੱਸਿਓ ਕਿ ਨਾਲ ਨਾਲ ਆਪਣੇ ਸੁਝਾਅ ਵੀ ਜ਼ਰੂਰ ਦਿਓ ਕਿ ਚੈਨਲ ਨੂੰ ਫੋਲੋ।